ਇੱਕ ਲੱਖ ਪੈਂਹਠ ਹਜ਼ਾਰ ਕਰੋੜ ਜ਼ਮੀਨ ਆ, ਉਹਦੇ ਵਿੱਚ ਪਚਵੰਜਾ ਹਜ਼ਾਰ ਏਕੜ SC ਵਰਗ ਦਾ ਬਣਦਾ।
ਡਾਕਟਰ ਨਛੱਤਰ ਪਾਲ, ਪਹਿਲੀ ਵਾਰੀ ਸਪਲੀਮੈਂਟਰੀ ਮੰਗਿਆ ਤੁਸੀਂ।
Thank you ਜੀ।
ਕਈ ਸਾਡੇ ਮਾਣਯੋਗ ਮੈਂਬਰਾਂ ਨੂੰ ਤੁਹਾਡੇ ਕੋਲੋਂ ਸਿੱਖਣਾ ਚਾਹੀਦਾ ਵੀ ਟਾਈਮ ਕਿਵੇਂ ਲੈਣਾ।
ਕਿ ਸਰ, ਮੈਂ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਜਿਹੜੀ ਇੱਕ ਲੱਖ ਪੈਂਹਠ ਹਜ਼ਾਰ ਕਰੋੜ ਜ਼ਮੀਨ ਆ, ਉਹਦੇ ਵਿੱਚ ਪਚਵੰਜਾ ਹਜ਼ਾਰ ਏਕੜ SC ਵਰਗ ਦਾ ਬਣਦਾ। ਦਾ ਇਹਦੇ ਵਿੱਚ ਇਕੱਲਾ SC ਵਰਗ ਨਹੀਂ ਸਰ, ਦਸ ਪਰਸੈਂਟ O B C ਲਈ, ਦਸ ਪਰਸੈਂਟ ਐਕਸ ਸਰਵਿਸਮੈਨ ਲਈ ਦਿੱਤੀ ਔਰ ਇਹਦੇ ਵਿੱਚ ਪੰਚ ਸਰਪੰਚ ਮੌਜੂਦਾ ਪੰਚਾਇਤ ਨਹੀਂ ਲੈ ਸਕਦੀ। ਇਹ ਸਾਰੀਆਂ ਜਿੱਥੇ ਜਿੱਥੇ ਵਾਇਲੇਸ਼ਨ ਹੋਈ ਆ, ਮੇਰੀ ਬੇਨਤੀ ਆ ਕਿ ਬਹੁਤ ਵੱਡਾ ਇਸ਼ੂ ਇਹ ਮਾਲਵੇ ਚੱਲ ਰਿਹਾ, ਇਹ ਵਾਇਲੇਸ਼ਨ ਨੂੰ ਦੂਰ ਕਰਕੇ ਕਿਆ ਮੰਤਰੀ ਸਾਹਿਬ ਜਿਹੜੇ ਲੋਕਾਂ ਨੇ ਗੈਰ ਜਿਹੜੇ ਆ ਜਾਂ ਪੰਚਾਇਤ ਵਾਲੇ ਜਾਂ ਜਿਹੜੇ ਗੈਰ SC ਆ ਜਾਂ ਦਸ ਏਕੜ ਤੋਂ ਜ਼ਮੀਨ ਘੱਟ ਵਾਲਾ ਗਰੀਬ ਕਿਸਾਨ ਇਹ ਜ਼ਮੀਨ ਲੈ ਸਕਦਾ, ਜ਼ਿਆਦਾ ਵਾਲੇ ਨਹੀਂ ਲੈ ਸਕਦਾ, ਕਿ ਅੱਜ ਨਹੀਂ ਲਈਆਂ, ਉਹਨਾਂ ਦੇ ਖਿਲਾਫ ਆਪਾਂ ਕੋਈ ਕਾਰਵਾਈ ਕਰਾਂਗੇ ਸਰ?
ਜੀ ਮੰਤਰੀ ਜੀ, ਸੌਂਦ ਸਾਹਿਬ।
ਬਿਲਕੁਲ ਸਰ, ਅ, ਅਸੀਂ ਇਹਦਾ ਅ, ਪੂਰੀ ਇਹਦੀ ਇੱਕ ਵਾਰ ਜੋ ਅ, ਸਾਡੇ ਮੈਂਬਰ ਸਾਹਿਬ ਨੇ ਦੱਸਿਆ, ਇਹਦੀ ਇੱਕ ਵਾਰ ਪੂਰੀ ਚੈਕਿੰਗ ਕਰਾ ਲੈਂਦੇ ਹਾਂ। ਜੇ ਕਿਤੇ ਕੋਈ ਵਾਇਲੇਟ ਪਾਇਆ ਜਾਂਦਾ ਹੈ, ਵੀ ਅ, ਕੋਈ ਉਹ ਪਾਇਆ ਗਿਆ ਵੀ ਕੋਈ ਫੋਲੋ ਨਹੀਂ ਕੀਤਾ ਗਿਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਫੋਲੋ ਕਰਾਉਣ ਦੀ ਇਹਨਾਂ ਨੂੰ ਪ੍ਰੋਮਿਸ ਵੀ ਕਰਦੇ ਹਾਂ, ਪਲੱਸ ਜੇ ਕੋਈ ਕਾਰਵਾਈ ਕਰਨ ਦੀ ਜ਼ਰੂਰਤ ਹੋਈ, ਅਸੀਂ ਕਾਰਵਾਈ ਵੀ ਕਰਾਵਾਂਗੇ।
Thank you ਜੀ।
ਕਈ ਸਾਡੇ ਮਾਣਯੋਗ ਮੈਂਬਰਾਂ ਨੂੰ ਤੁਹਾਡੇ ਕੋਲੋਂ ਸਿੱਖਣਾ ਚਾਹੀਦਾ ਵੀ ਟਾਈਮ ਕਿਵੇਂ ਲੈਣਾ।
ਕਿ ਸਰ, ਮੈਂ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਜਿਹੜੀ ਇੱਕ ਲੱਖ ਪੈਂਹਠ ਹਜ਼ਾਰ ਕਰੋੜ ਜ਼ਮੀਨ ਆ, ਉਹਦੇ ਵਿੱਚ ਪਚਵੰਜਾ ਹਜ਼ਾਰ ਏਕੜ SC ਵਰਗ ਦਾ ਬਣਦਾ। ਦਾ ਇਹਦੇ ਵਿੱਚ ਇਕੱਲਾ SC ਵਰਗ ਨਹੀਂ ਸਰ, ਦਸ ਪਰਸੈਂਟ O B C ਲਈ, ਦਸ ਪਰਸੈਂਟ ਐਕਸ ਸਰਵਿਸਮੈਨ ਲਈ ਦਿੱਤੀ ਔਰ ਇਹਦੇ ਵਿੱਚ ਪੰਚ ਸਰਪੰਚ ਮੌਜੂਦਾ ਪੰਚਾਇਤ ਨਹੀਂ ਲੈ ਸਕਦੀ। ਇਹ ਸਾਰੀਆਂ ਜਿੱਥੇ ਜਿੱਥੇ ਵਾਇਲੇਸ਼ਨ ਹੋਈ ਆ, ਮੇਰੀ ਬੇਨਤੀ ਆ ਕਿ ਬਹੁਤ ਵੱਡਾ ਇਸ਼ੂ ਇਹ ਮਾਲਵੇ ਚੱਲ ਰਿਹਾ, ਇਹ ਵਾਇਲੇਸ਼ਨ ਨੂੰ ਦੂਰ ਕਰਕੇ ਕਿਆ ਮੰਤਰੀ ਸਾਹਿਬ ਜਿਹੜੇ ਲੋਕਾਂ ਨੇ ਗੈਰ ਜਿਹੜੇ ਆ ਜਾਂ ਪੰਚਾਇਤ ਵਾਲੇ ਜਾਂ ਜਿਹੜੇ ਗੈਰ SC ਆ ਜਾਂ ਦਸ ਏਕੜ ਤੋਂ ਜ਼ਮੀਨ ਘੱਟ ਵਾਲਾ ਗਰੀਬ ਕਿਸਾਨ ਇਹ ਜ਼ਮੀਨ ਲੈ ਸਕਦਾ, ਜ਼ਿਆਦਾ ਵਾਲੇ ਨਹੀਂ ਲੈ ਸਕਦਾ, ਕਿ ਅੱਜ ਨਹੀਂ ਲਈਆਂ, ਉਹਨਾਂ ਦੇ ਖਿਲਾਫ ਆਪਾਂ ਕੋਈ ਕਾਰਵਾਈ ਕਰਾਂਗੇ ਸਰ?
ਜੀ ਮੰਤਰੀ ਜੀ, ਸੌਂਦ ਸਾਹਿਬ।
ਬਿਲਕੁਲ ਸਰ, ਅ, ਅਸੀਂ ਇਹਦਾ ਅ, ਪੂਰੀ ਇਹਦੀ ਇੱਕ ਵਾਰ ਜੋ ਅ, ਸਾਡੇ ਮੈਂਬਰ ਸਾਹਿਬ ਨੇ ਦੱਸਿਆ, ਇਹਦੀ ਇੱਕ ਵਾਰ ਪੂਰੀ ਚੈਕਿੰਗ ਕਰਾ ਲੈਂਦੇ ਹਾਂ। ਜੇ ਕਿਤੇ ਕੋਈ ਵਾਇਲੇਟ ਪਾਇਆ ਜਾਂਦਾ ਹੈ, ਵੀ ਅ, ਕੋਈ ਉਹ ਪਾਇਆ ਗਿਆ ਵੀ ਕੋਈ ਫੋਲੋ ਨਹੀਂ ਕੀਤਾ ਗਿਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਫੋਲੋ ਕਰਾਉਣ ਦੀ ਇਹਨਾਂ ਨੂੰ ਪ੍ਰੋਮਿਸ ਵੀ ਕਰਦੇ ਹਾਂ, ਪਲੱਸ ਜੇ ਕੋਈ ਕਾਰਵਾਈ ਕਰਨ ਦੀ ਜ਼ਰੂਰਤ ਹੋਈ, ਅਸੀਂ ਕਾਰਵਾਈ ਵੀ ਕਰਾਵਾਂਗੇ।